ਕਈ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਹਰ ਵੇਲੇ ਵੀ ਬਾਹਰ ਨਹੀਂ ਬੋਲੀਆਂ।
ਅੰਦਰ ਗਤੀ।
ਅੰਦਰ ਗਤੀ ਅਸੀਂ ਸਾਰਾ ਕੁਝ ਕਹਿੰਦੇ ਹਾਂ। ਅੰਦਰ ਗਤੀ ਤੇ ਜਿਹੜੇ ਉੱਥੇ ਜਥੇਦਾਰ ਬੈਠੇ ਹੋਏ ਸੀ, ਜਥੇਦਾਰ ਗੁਰਬਚਨ ਸਿੰਘ ਜੀ, ਮੈਂ ਨਾਂ ਹੀ ਲੈ ਲਵਾਂ, ਮੈਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਤੇ ਸੀਗੇ ਉੱਪਰ,
ਜੀ।
ਠੀਕ।
ਮੈਂ ਉਹਨੂੰ ਉੱਥੋਂ ਬਾਹਰ ਕੱਢ, ਪਾਰਟੀ ਚੋਂ ਬਾਹਰ ਕੱਢ ਦੇਣਾ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ, ਉਹਦਾ ਕਾਰਨ ਕੀ ਸੀ?
ਪਰ ਪਿਛਲੇ ਕੁਝ ਸਮੇਂ ਤੋਂ ਅਕਾਲੀ ਦਲ ਨਾਲ ਇੱਦਾਂ ਲੱਗਦਾ ਕਿ ਬਾਹਰਲੇ ਸ਼ਾਇਦ ਗੁੱਸੇ ਲੱਗਦੇ।
ਜਿਹੜੇ ਆ ਸਾਡੇ ਨੌਜਵਾਨ ਹੈ, ਬਾਹਰ ਵੀ ਤੜਫਦੇ ਹੈ, ਉਹ ਅੰਦਰੋਂ ਅਕਾਲੀ ਹੈ, ਕਿਉਂਕਿ ਅਕਾਲੀ ਕਿਸੇ ਵਿਅਕਤੀ ਦਾ ਨਾਂ ਨਹੀਂ ਹੈ, ਇਹ ਅਕਾਲ ਪੁਰਖ ਦਾ ਬਖਸ਼ਿਸ਼ ਕੀਤਾ ਹੋਇਆ ਅਕਾਲੀ ਸੋਚ ਹੈ।
ਜੀ। ਇਹੀ ਚਾਹੁੰਦੇ ਹਾਂ ਵੀ ਚਾਹੇ SGPC ਵੱਲੋਂ ਕੋਈ ਆਵੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਆਵੇ, ਏਅਰਪੋਰਟਾਂ 'ਤੇ ਉਹਨਾਂ ਦਾ ਸਵਾਗਤ ਹੋਵੇ।
ਮੈਂ 1.5 ਸਾਲ ਵੱਖਰੀ ਰਹਿ ਕੇ ਬਥੇਰੀ ਆਵਾਜ਼ ਉਠਾਈ, ਬੜੀ ਆਵਾਜ਼ ਉਠਾਈ, ਲੇਕਿਨ ਕੋਈ ਵਰਕਰ, ਕੋਈ ਲੀਡਰ ਆਪਣੀ ਜਿਹੜੀ ਮੇਨ ਮੁੱਖ ਧਾਰਾ ਸ਼੍ਰੋਮਣੀ ਅਕਾਲੀ ਦਲ, ਉਹ ਚੋਂ ਬਾਹਰ ਨਹੀਂ ਆਉਣਾ ਚਾਹੁੰਦਾ।
ਜੀ।
ਅਕਾਲੀ ਦਲ ਪਾਵਰ ਤੋਂ ਬਾਹਰ ਆ ਕੇ ਤੇ ਮੁੱਦਿਆਂ ਦੀ ਜ਼ਰੂਰ ਸਿਧਾਂਤਾਂ ਦੀ ਗੱਲ ਕਰਦਾ, ਪਰ ਜਦੋਂ ਪਾਵਰ 'ਚ ਹੁੰਦਾ ਸਿੰਘ ਸਾਹਿਬ।
ਦੇਖੋ ਇਹ ਉੱਦਾਂ ਮਿਰਜ਼ਾ ਜੀ, ਅਕਾਲੀ ਦਲ ਨੇ ਬੜੇ ਕੰਮ ਵੀ ਕੀਤੇ ਆ।
ਅਕਾਲੀ ਦਲ ਖੁਦ ਮੁਖਤਿਆਰੀ ਦਾ ਉਹਨਾਂ ਨੇ ਗੱਲ ਕੀਤੀ ਹੈ, ਹੁਣ ਕੋਰ ਕਮੇਟੀ ਉੱਤੇ ਖੜਾ।
ਬਿਲਕੁਲ ਅਸੀਂ ਤੇ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜੇ।
ਨਹੀਂ, ਪਹਿਲਾਂ ਨਹੀਂ ਖੜੇ ਸੀ।
ਤੁਹਾਡੇ ਚਿਹਰੇ ਤੋਂ ਵੀ ਝਲਕ ਰਿਹਾ, ਮੈਂ ਕੋਈ ਸਿਫਤ ਨਹੀਂ ਕਰਦਾ, ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ।
ਕੋਈ ਵੀ ਗਲਤੀ ਹੋਵੇ, ਕੋਈ ਵੀ ਭੁੱਲ ਹੋਵੇ, ਮੈਂ ਤਾਂ ਝੋਲੀ ਅੱਡ ਕੇ ਹਮੇਸ਼ਾ ਹੀ ਮਾਫੀ ਮੰਗਦੀ ਹਾਂ ਤੇ ਆਪਣੀ ਸੇਵਾਦਾਰ ਦੀ ਇਹ ਬੇਨਤੀ ਪ੍ਰਵਾਨ ਕਰੋ ਕਿ ਸਾਰੇ ਰਲ ਕੇ ਪੰਜਾਬ ਨੂੰ ਫੇਰ ਖੁਸ਼ਹਾਲ ਬਣਾਈਏ, ਤਕੜਾ ਰੱਖੀਏ।